ਹੈ ਕਿ ਅੱਜ ਦੇ ਇਸ ਮੁਬਾਰਕ ਮੌਕੇ ਤੇ ਜਿੱਥੇ ਬਲਵੀਰ ਸਿੰਘ ਨੂੰ ਸ਼ੁਭ ਕਾਮਨਾ ਮੁਬਾਰਕ ਦੇਣ ਬਾਅਦ ਆਏ ਨੇ, ਤੇ ਕੀ ਕਹਿਣਾ ਚਾਹੋਗੇ ਬੈਂਸ ਸਾਹਿਬ? ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ, ਕੀ ਕਹਿਣਾ ਚਾਹੋਗੇ?
ਆਪਣੇ ਬੈਂਸ ਸਾਹਿਬ ਭਾਜੀ ਇੱਥੇ ਸਨਮਾਨਿਤ ਨੇ, ਆਪਣੇ ਇਹ ਗੱਲ ਕਰੂਗੇ ਹੁਣ ਸਾਰੀ, ਬਾਕੀ ਜੋ ਵੀ ਹੈਗਾ ਆਪਣੇ ਪ੍ਰੋਗਰਾਮ ਜੋ ਚੱਲ ਰਿਹਾ ਇਹਨਾਂ ਦਾ ਉਹ ਦੱਸਣਗੇ।
ਅੱਜ ਜਿਹੜਾ ਮੇਰਾ ਕਬੱਡੀ ਕੱਪ ਹੋਇਆ ਘੁੰਮਣਾ ਪਿੰਡ ਵਿੱਚ, ਬਹੁਤ ਸਕਸੈਸਫੁਲ ਹੋਇਆ। ਮੈਂ ਬਹੁਤ ਹੈਪੀ ਹਾਂ। ਅੱਜ ਮੇਰੇ ਪਹਿਲੀ ਵਾਰੀ ਕਬੱਡੀ ਕੱਪ ਤੇ ਮੇਰੇ ਦੋਸਤ ਸੋਢੀ ਦੇ ਨਾਲ ਤੇ ਕੁਲਵੰਤ ਮੋਮਨ ਦੇ ਪਰਮ ਲਾਖਾ ਜੀ ਤੇ ਢੇਸੀ ਸਾਹਿਬ, ਜਦੋਂ ਅਸੀਂ ਮੇਰੇ ਦੋਸਤ ਇਹ ਪਹਿਲੀ ਵਾਰ ਆਏ ਆ, ਮੈਨੂੰ ਮਨ ਖੁਸ਼ ਆ। ਤੇ ਜੱਗਾ ਵੀਰ ਸੋਤਾ ਸਾਹਿਬ ਤੇ ਜਸਪਾਲ ਇੰਸਪੈਕਟਰ ਸਾਹਿਬ ਤੇ ਇਹਨਾਂ ਸਾਰਿਆਂ ਦਾ ਮੇਰੇ ਵੱਲੋਂ welcome ਆ। ਤੇ ਮੇਲਾ ਸਫਲ ਹੋਇਆ, ਇਹਨਾਂ ਭਰਾਵਾਂ ਦੇ ਆਉਣ ਦੇ ਨਾਲ ਹੋਰ ਰੌਣਕ ਨੂੰ ਵਾਧਾ ਹੋਇਆ। ਤੇ ਇਸ ਤੋਂ ਬਾਅਦ ਹੁਣ ਸਾਰੇ ਘਰ ਜਾਊਗੇ, ਆਪਣਾ ਰੌਣਕ ਮੇਲਾ ਸੱਭਿਆਚਾਰ ਮੇਲਾ ਹੋਊਗਾ।
ਸੱਭਿਆਚਾਰ ਹੋਊਗਾ, ਸੱਭਿਆਚਾਰ ਹੋਊਗਾ। ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਜੋ ਟੂਰਨਾਮੈਂਟ ਆਪਣੀਆਂ ਮਿੱਠੀਆਂ ਤੇ ਤਾਜ਼ਾ ਯਾਦਾਂ ਛੱਡਦਾ ਹੋਇਆ ਸੰਪੂਰਨ ਹੋਇਆ। ਸੋ ਉੱਤੇ ਮੁਬਾਰਕਬਾਦ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਨੂੰ ਜੋ ਕਿ ਸ੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਇੱਕ ਸ਼ਾਨਦਾਰ ਟੂਰਨਾਮੈਂਟ ਆਪਣੀਆਂ ਮਿੱਠੀਆਂ ਤੇ ਤਾਜ਼ਾ ਯਾਦਾਂ ਛੱਡਦਾ ਹੋਇਆ ਹੁਣ ਪੂਰੇ ਸਿਖਰਾਂ ਦੇ ਉੱਤੇ ਆ। ਉੱਥੇ ਵੱਖ-ਵੱਖ VIP, NRI ਵੀਰ ਜੋ ਕਿ ਬੈਂਸ ਬਲਵੀਰ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਮੈਂ ਗੱਲ ਕਰਾਂ ਕਿ ਸੋਢੀ ਦਰਦਾਲ ਜੀ, ਚਰਨਜੀਤ ਜੀ ਢੇਸੀ ਇੰਸਪੈਕਟਰ ਸਾਹਿਬ ਤੇ ਸਾਡੇ ਵੀਰ ਮੋਮਨ ਸਾਹਿਬ ਜੀ, ਕੁਲਵੰਤ ਜੀ, ਉਹ ਵੀ ਹਨ। ਤੇ ਅੱਜ ਦੇ ਇਸ ਮੁਬਾਰਕ ਮੌਕੇ ਤੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਘੁੰਮਣਾ ਪਿੰਡ ਵਿੱਚ ਟੂਰਨਾਮੈਂਟ ਦੇਖਣ ਆਏ ਆ ਤੇ ਆਪਣੇ ਬਲਵੀਰ ਬੈਂਸ ਜੀ ਜੋ ਕਿ ਆਰਗੇਨਾਈਜ਼ਰ ਨੇ ਬਹੁਤ ਅਰੇਂਜਮੈਂਟ ਕੀਤਾ ਆ। ਮੇਰੇ ਦੋਸਤ ਕੈਨੇਡਾ, ਸਪੈਸ਼ਲ ਕੈਨੇਡਾ ਤੋਂ ਆਏ ਆ, ਸਰੀ ਕੈਨੇਡਾ ਤੋਂ ਆਏ ਆ ਟੂਰਨਾਮੈਂਟ ਲਈ। ਅਸੀਂ ਧੰਨਵਾਦ ਕਰਦੇ ਆ, ਇਹ ਪੰਜਾਬ 'ਚ ਬਹੁਤ ਵਧੀਆ ਅਰੇਂਜਮੈਂਟ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਇੰਸਪੈਕਟਰ ਸਾਹਿਬ ਜਿਨ੍ਹਾਂ ਨੇ ਕਿ ਅੱਜ ਦੇ ਇਸ ਮੁਬਾਰਕ ਮੌਕੇ ਤੇ ਦਿੱਸੇ ਗੁੱਡ ਵਿਸ਼ਿਜ਼ ਦਿੱਤੀਆਂ ਨੇ। ਉੱਥੇ ਭਾਜੀ ਚੇਚੇ ਤੌਰ ਤੇ ਕੈਨੇਡਾ ਤੋਂ ਜੋ ਕਿ ਬਲਵੀਰ ਬਾਈ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਸੋ ਉਹਨਾਂ ਵੱਲੋਂ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਕਿਹੋ ਜਿਹਾ ਮਹਿਸੂਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਹੀ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਤੇ ਆਪਣੇ NRI ਵੀਰ ਸਾਰੇ, ਆਪਣੇ ਰਿਸ਼ਤੇਦਾਰ ਸਾਰੇ, ਭੈਣ ਭਰਾ ਸਾਰੇ ਇੱਥੇ ਪਹੁੰਚੇ ਨੇ ਤੇ ਇਹਨਾਂ ਦੇ ਸਹਿਯੋਗ ਕਰਦਾ ਇਹ ਸਾਰਾ ਕੁਝ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਤੇ ਇਹਨਾਂ ਦਾ ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਜੀ, ਜੋ ਇਹਨਾਂ ਨੇ ਇੰਨਾ ਵੱਡੇ ਸਹਿਯੋਗ ਕਰਕੇ ਐਡਾ ਬੜਾ ਉਪਰਾਲਾ ਕੀਤਾ ਹੈ ਜੀ। ਬਹੁਤ ਹੀ ਬਹੁਤ ਧੰਨਵਾਦ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਵੀਰ ਜੀ। ਸੋ ਸੋਢੀ ਸਾਹਿਬ, ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵਧੀਆ ਜੀ। ਮੈਂ ਤਾਂ ਬਾਬੇ ਦੇ ਜਨਮ ਦਿਨ ਸਾਰਿਆਂ ਨੂੰ ਵਧਾਈਆਂ। ਇੰਨਾ ਬਹੁਤ ਵਧੀਆ ਟੂਰਨਾਮੈਂਟ ਬਹੁਤ ਵਧੀਆ ਹੋ ਰਿਹਾ, ਇੰਨਾ ਵਧੀਆ ਟੂਰਨਾਮੈਂਟ ਵਧੀਆ ਚਾਹੀਦਾ ਆ ਸਾਰੇ ਭਰਾਵਾਂ ਵਾਸਤੇ। ਢੇਸੀ ਸਾਹਿਬ ਹੋਏ, ਕੁਲਵੰਤ ਸਿੰਘ ਹੋਵੇ, ਮੇਰੇ ਵੱਲੋਂ ਸਾਰੇ ਸਾਰੇ ਮੁਬਾਰਕਾਂ, ਬਹੁਤ ਵਧੀਆ ਮੁਬਾਰਕਾਂ ਢੇਸੀ ਸਾਹਿਬ ਵੱਲੋਂ, ਵਿਜੇ ਤੇਜੀ ਜੋ ਮੇਰੇ ਫਰੈਂਡ ਆ, ਸਭ ਤੋਂ ਵਧੀਆ ਇਹ ਚਾਹੀਦਾ ਭਰਾਵਾਂ ਨੂੰ।
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਹਨ ਨਾਲ। ਸੋ ਅੱਜ ਬਹੁਤ ਹੀ ਇਸ ਵੇਲੇ ਸਿਖਰਾਂ ਤੇ ਜੋ ਕਿ ਕਬੱਡੀ ਕੱਪ ਆਪਣੀਆਂ ਮਿੱਠੀਆਂ ਤੇ ਜ਼ਿਆਦਾ ਯਾਦਾਂ ਛੱਡਦਾ ਹੋਇਆ ਸਮਾਪਤ ਹੋ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਐਪਰੀਸ਼ੀਏਟ ਹੈ ਜੀ ਕਮੇਟੀ ਵੱਲੋਂ। ਮੈਂ ਬਹੁਤ ਖੁਸ਼ ਹਾਂ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਨਸ਼ੇ ਤੋਂ ਦੂਸਰੀ ਦੁਨੀਆ ਇਹ ਆ ਇੱਥੇ।
ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਂ ਦੇ ਉੱਪਰ ਟਾਈਗਰ ਫੋਰਸ ਬਣੀ ਹੈ। ਜੱਸੀ ਤੱਲਣ ਸਾਹਿਬ ਪਹੁੰਚੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹਾਰਾਂਗੇ
ਬਈ ਸਾਈਕਲ ਦਾ ਨੰਬਰ 9504, ਜਿਹੜਾ ਆਖਰੀ ਨੰਬਰ ਹੈ 9504, ਸਾਈਕਲ ਲੈ ਲਵੇ।
ਤੇ ਚਲੋ ਬਹੁਤ ਦੂਰੋਂ ਆਇਆ ਆ, ਪਰ ਮੈਨੂੰ ਸੋਹਣਾ ਲੱਗਾ ਆ ਵੀ ਬਹੁਤ ਵਧੀਆ ਸਾਡੇ ਭਰਾਵਾਂ ਨੇ, NRI ਵੀਰਾਂ ਨੇ ਐਪਰੀਸ਼ੀਏਟ ਕੀਤਾ ਆ। ਪਰ ਇਹ ਆ ਵੀ ਇੱਕ ਵਾਰੀ ਜੁੜੋ ਇਹਨਾਂ ਨਾਲ, ਤੁਹਾਡੇ ਨਾਲ ਤੇ ਜਿਹੜੀ ਤੁਹਾਡੀ ਜੁੜੋ ਆ ਨਾ, ਉਹ ਸਾਡੀ ਕਲੱਬ ਨੂੰ ਬਹੁਤ ਬੁਲੰਦੀਆਂ ਤੱਕ ਲੈ ਕੇ ਜਾਊਗੀ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਆ, ਨਸ਼ਾ ਤਿਆਗੋ, ਖੇਡ ਨੂੰ ਅਪਣਾਓ। ਆਣ ਕੇ ਦੇਖੋ ਇੱਥੇ ਮੁੰਡੇ ਕਿੱਦਾਂ।
ਚੌਧਰੀ ਓਮਕਾਰ ਜੀ ਦੇਵੀ ਨਗਰ ਵਾਲੇ ਹਰਿਆਣਾ ਤੋਂ ਆਏ ਆ। ਇਹ ਸਾਡਾ ਬੜਾ ਸਤਿਕਾਰ ਕਰਦੇ ਆ। ਭਾਜੀ ਅਮੀਰ ਸਿੰਘ ਭਾਗਪੁਰ ਤੇ ਉਹਨਾਂ ਦੇ ਸਰਪੰਚ ਸਾਹਿਬ ਤੇ ਹੋਰ ਸੱਜਣ ਜਿੰਨੇ ਵੀ ਆਏ ਆ, ਸਾਰਿਆਂ ਦਾ ਧੰਨਵਾਦ। ਤਨਵੀਰ ਧਾਲੀਵਾਲ ਜੀ, ਮੇਰੇ ਦੋਸਤ ਸੋਢੀ ਦਲਾਲ, ਪਰਵੀ ਲਾਖਾ, ਕੁਲਵੰਤ ਮੋਹਨ ਜੀ ਕਿੰਨਾ ਤੋਂ ਆਏ ਆ, ਜਿਹੜੇ ਵਿਸ਼ੇਸ਼ ਤੌਰ ਤੇ ਕਿਉਂਕਿ ਮੈਨੂੰ ਬੜਾ ਸਪੋਰਟ ਕਰਦੇ ਆ ਕਬੱਡੀ ਵਾਸਤੇ, ਹਰ ਸਾਲ ਬਾਈ ਦਾ ਕਰਦੇ ਬਹੁਤ ਜ਼ਿਆਦਾ। ਜੋ ਇਹਨਾਂ ਦੇ ਮਿਲਦੇ ਹੁੰਦੇ ਆ।
ਸਾਰੀ ਲੰਗਰ ਦੀ ਸੇਵਾ ਆ।
ਹਾਂਜੀ, ਤੇ ਤੋਂ ਜੀ ਜੋ ਲਾਈਵ ਦੇਖ ਰਹੇ ਨੇ, ਪਿੱਛੇ ਇੱਥੇ ਖੜਦਾ ਹਰਦੇਵ ਸੋਹਣਾ ਜੀ ਵੀ ਲਾਈਵ ਦੇਖ ਰਹੇ, ਬਹੁਤ ਸਾਰਾ ਧੰਨਵਾਦ ਸਹਿਯੋਗ ਦਾ। ਮੇਲਾ ਤੁਹਾਡੇ ਸਿਰ ਤੇ ਸਫਲ ਹੋਇਆ ਤੇ ਜੀ ਆਇਆਂ ਨੂੰ ਸਾਰਿਆਂ ਨੂੰ।
ਬਾਈ ਦੋ ਦੇਣੀ ਲਓ ਲਓ ਉਹਦਾ ਬੁਲਾਈ ਬੜਾ ਬੁਲਾ ਲਾ, ਇੱਕ ਦੋ ਦੇ ਦੇ।
ਮਾਈਕ ਲੈ ਲਓ, ਹਰਿਆਣੇ ਤੋਂ ਆਏ ਆ। ਮਾਨਯੋਗ ਬਲਵੀਰ ਬੈਂਸ ਜੀ,
ਇਕੱਠਾ ਕਰ ਦੋ।
ਤਨਵੀਰ ਜੀ,
ਇਕੱਠਾ ਕਰ ਲਓ।
ਕਮਲਜੀਤ ਜੀ, ਅਜਮੇਰ ਜੀ, ਮੈਂ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ।
ਪਿੱਛੇ ਨੂੰ ਬੋਲੀ।
ਦੋਸਤੋ, किसी शायर ने लिखा है,
ਜੇ ਤਾਰ ਇਕੱਠੀ ਕਰ ਲਈ।
ਕਿ ਨਿਤ ਨਿਤ ਮਾਇਆ ਪੁੱਤ ਨਹੀਂ ਜੰਮਦੀਆਂ, ਨਿਤ ਨਿਤ ਮਾਇਆ ਪੁੱਤ ਨਹੀਂ ਜੰਮਦੀਆਂ, ਕੋਈ ਵਿਰਲੇ ਹੀ ਪੈਦਾ ਹੁੰਦੇ ਬਲਵੀਰ ਬੈਂਸ ਵਰਗੇ। ਰੌਣਕੀ ਇਨਸਾਨ ਸ਼ਹਿਰ ਦਾ, ਇਲਾਕੇ ਦਾ ਕੁਝ ਲੋਕ ਸ਼ਿੰਗਾਰ ਹੁੰਦੇ ਆ। ਇਹਨਾਂ ਦੀ ਟੀਮ ਦਾ ਧੰਨਵਾਦ ਤਾਂ ਕਰਦੇ ਹੀ ਆ। ਮੋਹਰੀ ਆਗੂ ਇੱਕ ਜ਼ਰੂਰ ਹੋਊਗਾ, ਇੱਕ ਇਲਾਕੇ ਦਾ ਸ਼ਿੰਗਾਰ ਹੈ ਸਾਡਾ ਭਰਾ ਸੁੱਖਾ। ਮੈਂ ਪਹਿਲੀ ਵਾਰ ਕੈਨੇਡਾ 'ਚ ਮਿਲਿਆ ਸੀ, ਉੱਥੇ ਵੀ ਤਨਵੀਰ ਜੀ ਨਾਲ ਖੜੇ ਨੇ। ਪਹਿਲੀ ਵਾਰ ਮਿਲਿਆ, first impression is the last impression. ਪਹਿਲੀ 'ਚ ਵੀ ਜਿੱਦਣ ਇਹਨਾਂ ਨੇ ਸਾਨੂੰ ਬੁਲਾਇਆ, ਉਧਰ ਸੁਖ ਧਾਲੀਵਾਲ ਜੀ ਕੈਨੇਡਾ ਦੇ MP ਰਹੇ। ਮੈਂ ਉੱਥੇ ਡਾਂਸ ਕਰਦੇ ਉਹ ਵੀ ਦੇਖੇ ਇਹਨਾਂ ਨਾਲ। ਮੈਂ ਫਿਰ ਉੱਧਰ ਸੋਚਿਆ ਕਿ ਇਹੋ ਜਿਹੇ ਬੰਦੇ ਦੇ ਨਾਲ ਰਹਿਣਾ ਹੀ ਚਾਹੀਦਾ। ਤੁਸੀਂ ਐਡੀ ਵੱਡੀ ਟੀਮ, ਐਡੇ ਵੱਡੇ ਸਾਥੀ, ਉਹ ਬੋਦੇ ਆਦਮੀ ਦੇ ਤਾਂ ਵਿਆਹ 'ਚ ਵੀ ਪਕੌੜੇ ਠੰਡੇ ਮਿਲਦੇ। ਮਰਦ ਦੇ ਨਾਲ ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ, ਬੁਜ਼ਦਿਲੋਂ का इतिहास ਨਹੀਂ। ਦੋਸਤੋ, ਲੰਬੀ ਉਮਰ ਹੋਏ ਸਾਰੀ ਟੀਮ ਦੀ। ਕਮਲ ਜੀ, ਤੁਸੀਂ ਇਸ ਤੋਂ ਬਾਅਦ ਅਸੀਂ ਬੜੇ ਠੰਡ ਜੀ ਸਾਨੂੰ ਲੱਗਦੀ ਸੀ, ਅਸੀਂ ਹਿਲੇ ਹੋਏ ਆ ਕਿ ਇਹਨਾਂ ਦੇ ਘਰ ਜਾ ਕੇ ਵੀ ਸਾਨੂੰ ਗਾਣ ਵਜਾਣ ਦਾ ਵੀ, ਖਾਣ ਦਾ ਵੀ ਸੌਦਾ ਮਿਲਦਾ ਹੈ। ਮੈਂ ਤੁਹਾਨੂੰ ਵੀ ਨਿਉਂਦਾ ਜ਼ਰੂਰ ਦਊਂਗਾ ਕਿ ਬੜੇ ਸੋਹਣੇ ਕਲਾਕਾਰ ਆਉਂਦੇ, ਜਿਨ੍ਹਾਂ ਦੇ ਦਿਲ ਸਾਫ਼, ਉਹਨਾਂ ਦੁਨੀਆ 'ਚ ਉਹਨਾਂ ਦੀ ਤਕਦੀਰ ਵੀ ਸਾਫ਼, ਉਹਨਾਂ ਦੇ ਰਸਤੇ ਵੀ ਹਮੇਸ਼ਾ ਸਾਫ਼। ਮੈਂ ਹਰਿਆਣੇ ਤੋਂ ਆਇਆ, ਬੁਲਾਇਆ ਭਰਾ ਨੇ, ਹਰਿਆਣਾ ਸਰਕਾਰ 'ਚ ਤੁਹਾਡੇ ਚਰਨਾਂ ਦੀ ਪ੍ਰਤਾਪ ਤੇ ਗੁਰੂ ਰਵਿਦਾਸ ਜੀ ਮਹਾਰਾਜ ਦੇ। ਸਾਡੇ ਪਰਸੋਂ ਮਾਨਯੋਗ ਮੁੱਖ ਮੰਤਰੀ ਨਾਇਬ ਸੈਣੀ ਜੀ ਨੇ ਰਵਿਦਾਸ ਦਿਵਸ ਤੇ ਬਹੁਤ ਵੱਡਾ ਅਸੀਂ ਇੱਕ ਦਿਵਸ ਮਨਾਇਆ। ਤੁਹਾਨੂੰ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਇੱਕ ਜ਼ਰੂਰ ਬੇਨਤੀ ਕਰੂੰਗਾ ਕਿ ਸਾਡੇ ਵੀ ਹਰਿਆਣੇ ਦੇ ਮੁੰਡੇ ਉਰੇ ਬੱਚੇ ਆਏ ਆ, ਮਾਰੇ ਛੋਰੇ ਵੀ ਆਏ ਆ, ਛੋਰੀਆਂ ਵੀ ਆਈ ਹੈ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਪੰਜਾਬ ਦੇ ਬੱਚਿਆਂ ਨੂੰ ਵਧਾਈ ਦਿੰਦਾ ਹੋਇਆ ਇੱਕ ਜ਼ਰੂਰ ਤੁਹਾਡੇ ਚਰਨਾਂ 'ਚ ਬੇਨਤੀ ਕਰੂੰਗਾ ਕਿ ਅੱਜ ਵਚਨ ਕਰਦਾ ਭਰਾ ਦੇ ਸਾਹਮਣੇ, ਕੋਈ ਵੀ ਹਰਿਆਣੇ 'ਚ ਮੇਰੇ ਲੱਗ ਤੁਹਾਨੂੰ ਕੋਈ ਵੀ ਸੇਵਾ ਹੋਏ ਕਿਸੇ ਤਰ੍ਹਾਂ ਦੀ ਵੀ, ਹਿਮਾਚਲ ਬਾਰਡਰ ਤੋਂ ਲੈ ਕੇ ਦਿੱਲੀ ਤੱਕ ਤੁਹਾਡੇ ਚਰਨਾਂ 'ਚ ਹਾਜ਼ਰ ਰਹਾਂਗੇ ਕੋਈ ਵੀ। ਮੈਂ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਹੋਇਆ, ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ ਬਲਵੀਰ ਜੀ, ਇਸੇ ਤਰ੍ਹਾਂ ਤੁਹਾਡੀ ਧਾਕ ਰਹੇ, ਇਸੇ ਤਰ੍ਹਾਂ ਤੁਹਾਡੀ ਪੂਰੀ ਟੀਮ, ਕਮਲ ਜੀ, ਰਣਵੀਰ ਜੀ, ਤੁਹਾਨੂੰ ਲੱਖ ਲੱਖ ਵਧਾਈ। ਬਹੁਤ।
ਜੀ ਸਾਡੇ ਚੌਧਰੀ ਸਾਹਿਬ ਜੀ ਥੋੜੇ ਸਮੇਂ ਦੇ ਵਿੱਚ ਬੜਾ ਕੁਝ ਕਹਿ ਤਾ। ਬਲਬੀਰ ਸਿੰਘ ਜੀ, ਚੌਧਰੀ ਸਾਹਿਬ, ਕਈ ਯਾਰ ਬੜੇ ਦਿਲਦਾਰ ਹੁੰਦੇ, ਕਈ ਯਾਰ ਬੜੇ ਖਾਸ ਹੁੰਦੇ, ਕਈ ਯਾਰ ਬੜੇ ਦਿਲਦਾਰ ਹੁੰਦੇ, ਕਈ ਯਾਰ ਬੜੇ ਖਾਸ ਹੁੰਦੇ। ਟੱਲੀ ਵਾਂਗੂ ਹੋਵੇ ਖੜਕਦੀ ਯਾਰੀ ਤੇ ਏਦਾਂ ਦੇ ਯਾਰ ਪਿੱਠ ਪਿੱਛੇ ਵਫਾਦਾਰ ਹੁੰਦੇ, ਏਦਾਂ ਦੇ ਯਾਰ ਪਿੱਠ ਪਿੱਛੇ ਵਫਾਦਾਰ ਹੁੰਦੇ। ਉਧਰ ਸਰਦਾਰ ਬਲਬੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਸਾਰੇ ਮਿੱਤਰਾਂ ਦਾ ਮਾਣ ਸਨਮਾਨ ਜੱਸੀ ਭਾਜੀ ਤੱਲਣ, ਸੋਨੂੰ ਬੰਗਾ ਜੀ ਦਾ ਮਾਣ ਸਨਮਾਨ। ਸੋਨੂੰ ਭਾਜੀ, ਬਹੁਤ ਬਹੁਤ ਮੁਬਾਰਕਾਂ ਕਬੱਡੀ। ਮਧੂ ਜੀ, ਮੈਂ ਪਹਿਲੀ ਵਾਰੀ ਤੁਹਾਨੂੰ ਪਿੰਡ ਨੰਗਲ ਦਾਤੇ ਚ ਮਿਲਿਆ ਸੀ। ਬਿੱਕਰ ਭਾਈ ਦੀਆਂ ਯਾਦਾਂ ਰਹਿ ਗਈਆਂ, ਬਿੱਕਰ ਭਾਈ ਦੀਆਂ। ਅੱਜ ਵੀ ਉਹ ਦਿਨ ਚੇਤੇ ਆ। ਤੇ ਉਦੋਂ ਭਾਈ ਜੀ ਵਿੱਕੀ ਬਾਦਸ਼ਾਹ ਉਧਰ ਲੰਬੜਦਾਰ ਸਾਹਿਬ ਦਾ ਮਾਨ ਸਨਮਾਨ, ਦਿਆਲਪੁਰ ਪਿੰਡ ਦੇ ਲੰਬੜਦਾਰ ਆ।
ਜਿਨ੍ਹਾਂ ਨੇ ਨੁਮਾਇੰਦਗੀ ਕੀਤੀ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਵੀ, ਕਹਿੰਦੇ ਨੇ ਵਰਲਡ ਚੈਂਪੀਅਨ ਬਣੇ ਵੇਟ ਲਿਫਟਿੰਗ ਦੇ ਵਿੱਚ। ਸੋ ਮਾਈਕ ਤੇ ਸ਼੍ਰੀਮਤੀ ਮੀਨਾ ਕੁਮਾਰੀ ਜੀ।
ਬਹੁਤ ਬਹੁਤ ਸ਼ੁਕਰੀਆ ਇਸ ਮੈਚ ਤੇ ਬੁਲਾਉਣ ਲਈ। ਸਾਡੇ ਸਾਰੇ ਜਿੰਨੇ ਵੀ NRI ਭਰਾ ਆਏ ਹੋਏ ਆ, ਜਿਹੜੇ ਇੱਥੇ ਸਪੋਰਟ ਕਰ ਰਹੇ ਆ, ਸਾਡੇ ਬਲਵੀਰ ਭਾਜੀ ਕੈਨੇਡਾ ਤੋਂ, ਜਿਹੜੇ ਸਪੋਰਟਸ ਨੂੰ ਪ੍ਰਮੋਟ ਕਰਦੇ ਆ, ਬੜੀ ਅੱਛੀ ਗੱਲ ਹੈ। ਸਭ ਤੋਂ ਪਹਿਲਾਂ ਇਹਨਾਂ ਦੀ ਕਲੈਪਿੰਗ ਕਰੋ ਪਲੀਜ਼। ਇਹੋ ਜਿਹੇ ਭਰਾ ਜਿਹੜੇ ਆ, ਇਹਨਾਂ ਨੇ ਸਾਡੇ ਪੰਜਾਬ ਨੂੰ ਜਿੰਦਾ ਰੱਖਿਆ ਹੋਇਆ ਹੈ, ਕਬੱਡੀ, ਖਾਸ ਕਰਕੇ ਕਬੱਡੀ ਮੈਚਾਂ ਨੂੰ। ਸੋ ਬੜੀ ਅੱਛੀ ਗੱਲ ਹੈ। ਬੱਚਿਓ, ਜਿੰਨਾ ਹੋ ਸਕੇ ਡਰੱਗਸ ਤੋਂ ਤੇ ਮੋਬਾਈਲਾਂ ਤੋਂ ਦੂਰ ਰਹੋ, ਜਿੰਨਾ ਹੋ ਸਕੇ ਸਪੋਰਟਸ ਦੇ ਵਿੱਚ ਆਓ, ਕਿਉਂਕਿ ਸਪੋਰਟਸ ਇੱਕ ਇਹੋ ਜਿਹਾ ਜ਼ਰੀਆ ਹੈ ਜਿਹਦੇ ਵਿੱਚ ਤੁਸੀਂ ਕਦੇ ਵੀ ਭੁੱਖੇ ਨਹੀਂ ਮਰਨਾ। ਇੱਕ ਤਾਂ ਤੁਸੀਂ ਹਮੇਸ਼ਾ ਤੰਦਰੁਸਤ ਰਹੋਗੇ ਔਰ ਇਹਦੇ ਨਾਲ ਨਾਲ ਤੁਹਾਨੂੰ ਬਹੁਤ ਸਾਰੀਆਂ ਜੌਬ ਮਿਲ ਸਕਦੀਆਂ ਹੈ। ਸੋ ਜਿੰਨੇ ਵੀ ਬੱਚੇ ਆਏ, ਆਲ the very best ਔਰ ਜਿੰਨਾ ਹੋ ਸਕੇ ਨਸ਼ਿਆਂ ਤੋਂ ਦੂਰ ਹੋ ਕੇ ਸਪੋਰਟਸ ਦੇ ਵਿੱਚ ਆਓ।
ਤੌਰ ਤੇ ਪਹੁੰਚੀਆਂ ਹੈ, ਸੋ ਸਾਰਿਆਂ ਦਾ ਧੰਨਵਾਦ ਕਰਦਾ। ਨਾਲ ਮੈਂ ਸਾਡੇ ਬਹੁਤ ਹੀ ਸਤਿ ਬੇਨਤੀ ਆ ਕਾਂਸ਼ੀ ਟੀਵੀ ਵਾਲੇ ਕਿ ਪਲੀਜ਼ ਆਉਣਗੇ ਗਰਾਊਂਡ ਦੇ ਵਿੱਚ, ਇੱਕ ਤਸਵੀਰ ਹੈ, ਉਸ ਤੋਂ ਬਾਅਦ ਜਿਹੜੀ ਮੈਚ ਦੀ ਸ਼ੁਭ ਆਰੰਭਤਾ ਹੈ ਉਹ ਕੀਤੀ ਜਾਵੇਗੀ। ਬਹੁਤ ਸੋਹਣਾ, ਦੂਸਰੇ ਪਾਸੇ ਪੰਜਾਬ।
ਬਹੁਤ ਬਹੁਤ ਸਪੋਰਟਸ ਨੂੰ ਬੜਾ ਪਿਆਰ ਕਰਦੇ ਆ ਤੇ ਨਾਲ ਸਾਡੇ ਪਾਲ ਅੰਕਲ ਜੀ, ਉਹਨਾਂ ਦੇ ਨਾਲ, ਹਾਂਜੀ।
ਨਹੀਂ ਬੋਲੋ, ਸਾਜਨ, ਸਾਜਨ।
ਹਾਂ, ਉਹਨਾਂ ਦੇ ਨਾਲ ਹੀ ਨਾਲ ਸਾਡੇ ਇਸ ਕਬੱਡੀ ਕੱਪ ਦੇ ਸਰਪ੍ਰਸਤ ਸਰਦਾਰ ਬਲਬੀਰ ਸਿੰਘ ਜੀ ਬੈਂਸ ਸਾਹਿਬ, ਦੋਨਾਂ ਟੀਮ ਕੇ ਆਏ ਗਏ ਦੇ ਗੋਡੀ ਹੱਥ ਲਾਉਂਦੇ, ਆਦਰ ਪੂਰਾ ਕਰਦੇ ਨੇ। ਰੱਬਾ ਸਾਨੂੰ ਜਿੱਤ ਦੇਵੀਂ, ਧਿਆਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਧਰਦੇ ਨੇ। ਸਰਦਾਰ ਬਲਬੀਰ ਸਿੰਘ ਜੀ ਬੈਂਸ ਸਾਹਿਬ ਦੇ ਸੱਦੇ ਤੇ ਸਾਡੇ ਇਸ ਕਬੱਡੀ ਕੱਪ ਪਹੁੰਚੀ ਆ। ਮੈਂ ਮਾੜਾ ਜਿਹਾ ਬੇਨਤੀ ਕਰਦਾ ਕਿ ਜਿਹੜਾ ਟਰਾਲੀ ਦਾ ਕੰਮ ਹੋ ਗਿਆ ਨਾ।
ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਬਹੁਤ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਕਿ ਇਹਨਾਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜੀਏ ਤੇ ਫਿਰ ਜਿਹੜਾ ਮਾਰੂ ਨਸ਼ਾ ਚੱਲ ਰਿਹਾ ਹੈ, ਉਹ ਤੋਂ ਇਹ ਬੱਚੇ ਬਚ ਸਕਦੇ ਆ। ਇੱਕ ਬਹੁਤ ਵੱਡਾ ਉੱਦਮ ਹੈ ਮਾਂਗਟ ਸਾਊਂਡ ਸਰਵਿਸ। ਇੱਕ ਇਦਾਂ ਦਾ ਸਾਊਂਡ ਹੈ, ਜਦੋਂ ਮਾਈਕ ਤੇ ਮਾੜਾ ਜਿਹਾ ਹੈਲੋ ਹਾਈ ਹੋ ਜਾਏ, ਫਿਰ ਦਿਲ ਨਹੀਂ ਕਰਦਾ ਕਿ ਮਾਈਕ ਤੋਂ ਬੋਲਣਾ ਹਟੀਏ। ਇਹ ਫਿਰ ਕਹਿੰਦੇ ਪੰਡੋਰੀ।
ਹੈਲੋ।
ਇਹ ਆਪਣਾ ਵੇਟ ਚੈੱਕ ਕਰਾਓ ਜੀ, ਸੰਧਵਾਂ ਤੇ ਪੰਡੋਰੀ। ਅਗਲੀਆਂ ਟੀਮਾਂ ਨੂੰ ਕਾਲ ਹੈ। ਇੱਕ ਬਹੁਤ ਸੋਹਣੀ ਤਸਵੀਰ ਜਿਹੜੀ TEHLKA PUNJABI ਦੇ ਉੱਪਰ ਅੱਜ ਦਾ ਜਿਹੜਾ ਹੈ, ਇਹ ਕਬੱਡੀ ਟੂਰਨਾਮੈਂਟ ਦਾ ਲਾਈਵ ਟੈਲੀਕਾਸਟ ਕੀਤਾ ਜਾਊਗਾ। ਤੇ 2000 ਰੁਪਏ ਜਿਹੜਾ ਮੇਰੇ ਕੋਲ ਹੈ, ਉਹ ਮੈਂ ਟੀਮਾਂ ਨੂੰ ਕਾਲ ਕਰਦਾ ਕਿ ਸਟੇਜ ਤੇ ਆਇਓ। ਬਾਅਦ ਦੇ ਵਿੱਚ ਇੱਕ ਮਾਨ ਸਨਮਾਨ ਜਿਹੜਾ ਹੈ ਸ਼ੋਅ ਮੈਚ ਦਾ ਹੈ, ਸਰਦਾਰ ਗੁਰਵੀਰ ਸਿੰਘ ਜੀ ਬੈਂਸ ਕੈਨੇਡਾ।
ਕੋਰਟ ਮੈਚ।